ਤੁਸੀਂ ਤੇ ਕਿਰ ਜੋ ਕਿੰਨੇ ਫੁੱਲ ਤੇ ਸੁੱਟਣੇ ਨਹੀਂ ਆ ਗੁਲਾਬ ਦੇ। ਤੁਹਾਡੇ ਵੱਲ ਵੇਖ ਕੇ ਫੀਲਿੰਗ ਲਈ ਜਾਂਦਾ। ਇਹ ਵੀ ਨਹੀਂ ਡਿੱਗਦੇ ਹੁਣ। ਰੱਖਣ ਦਾ ਚਾਅ ਹੀ ਇਹਨੂੰ। ਤੇ ਸਫਾਈ ਕਿਹਨੇ ਕਰਨੀ? ਜਨਾਨੀ ਵਾਲੇ ਕੰਮ ਮੈਨੂੰ ਦਿੱਤੇ।
ਮਨਜੋਤ।
ਹਾਂ।
ਮੇਰੇ ਤਾਂ ਲੱਗਦਾ ਫੇਰ ਪੱਥਰੀ ਦੀ ਪੀੜ ਛਿੜ ਪਈ ਜਿੱਦਾਂ। ਹਾਏ।
ਜਿੱਦਾਂ ਕੀ ਮਤਲਬ ਸੁਪਨਾ ਆਇਆ?
ਹਾਏ ਵੀ ਹੋਣ ਡਈ ਆ ਨਿੱਕੀ ਨਿੱਕੀ ਜੀ ਤੇ।
ਹੂੰ।
ਤੇ ਤੂੰ ਸਵੇਰ ਦਾ ਬਸ ਇਹੋ ਹੀ ਇਕੱਠਾ ਕੀਤਾ ਵਾ। ਹਾਏ।
ਆ ਵੱਡੇ ਵੀ ਆ, ਸੁੱਟ ਕੇ ਵੀ ਆਇਆ ਵਾਂ।
ਗਾਂਹ ਹੱਥੋਂ ਮਾਰ ਮੂਰ ਕੇ ਹੱਥ ਤੇ ਗਾਂਹ ਕੰਮ ਨਿਬੇੜ। ਮੇਰਾ ਤਾਂ ਇਰਾਦਾ ਕਿ ਉਧਰੋਂ ਅੰਦਰੋਂ ਵੀ ਹੂੰਝ ਕੇ ਥਾਂ ਤੇ ਨਾਲੇ ਪੋਚੇ ਲਾ।
ਤੇ ਤੂੰ ਬੀਬੀ ਭੱਠਲ ਬਣੀ ਆ, ਤੂੰ ਆਪ ਹੱਥੀ ਕਰ ਲਾ ਆਪਣੇ।
ਤੇ ਤੂੰ ਬਸ ਟੀਚਰਾਂ ਹੀ ਕਰਦਾ ਰਿਹਾ ਕਰ ਚੰਗਾ। ਕਿਤੇ ਬਾਹਰ ਜਾ ਕੇ ਲੋਕਾਂ ਦੇ ਨਿਆਣਿਆਂ ਵੱਲ ਵੇਖ, ਕਿਤੇ ਮਾਵਾਂ ਇੱਕ ਵਾਰ ਹਾਏ ਆਂਦੀਆਂ ਨਾ, ਨਿਆਣੇ ਦੋ ਦੋ ਵਾਰ ਹਾਏ ਕਹਿੰਦੇ ਆ। ਕਿਤੇ ਜਾਨ ਚ ਜਾਨ ਵਾ ਅੱਜ ਕੱਲ ਨਿਆਣਿਆਂ ਦੀ, ਉਸੇ ਵੇਲੇ ਘੁੱਟਣ ਨੱਪਣ ਡਹਿ ਪੈਂਦੇ ਆ। ਤੇ ਤੇਰੇ ਕੋਲੋਂ ਬਸ ਹੜੀਚਾਂ ਹੀ ਆ।
ਤੇ ਹੋਰ ਮੈਂ ਕੀ ਕਰਾਂ? ਆਹ ਕਿੱਡਾ ਮੈਂ ਝਾੜੂ ਫੜਿਆ ਵਾ, ਭਾਵੇਂ ਰੱਬ ਦੇ ਮਾਰ ਕੇ ਨਾ ਮੀਂਹ ਪਵਾ ਲਾ ਇਹਦੇ ਨਾਲ। ਇਹ ਫੜਿਆ ਵਾ।
ਅੱਛਾ। ਹਾਏ ਹਾਏ।
ਤੇ ਕੰਮ ਨਹੀਂ ਕਰਦਾ ਤੇ ਉਹ ਆ ਵਿਹਲੜ ਵਾ, ਉਹਨੂੰ ਨਾਲ ਲੈ ਜਾ।
ਅਜੇ ਜਦੋਂ ਮੈਂ ਅਜੇ ਮੈਂ ਉਧਰੋਂ ਉਧਰੋਂ ਆਉਣ ਡਈ ਸੀ ਨਾ, ਉਦੋਂ ਮੈਂ ਸੁਣ ਡਈ ਹਾਂ, ਇਹ ਬੁੱਢੀਆਂ ਵਾਲੇ ਕੰਮ ਮੇਰੇ ਕੋਲ ਕਰਾਉਣ ਡਈ ਆ। ਨਹੀਂ ਦੱਸ ਤੂੰ ਹੋਰ ਕਿਹੜੇ ਕੰਮ ਕਰਨੇ?
ਤੇ ਕਹਿਣਾ ਹੀ ਆ।
ਅੱਜ ਤੂੰ ਵਿਹਲਾ ਵਾਂ, ਤੈਨੂੰ ਵੀ ਪਤਾ ਵੀ ਮੇਰੀ ਮਾਂ ਇਕੱਲੀ ਆ, ਨਾਲੇ ਮੇਰੀ ਮਾਂ ਤਗੜੀ ਨਹੀਂ ਰਹਿੰਦੀ, ਮੈਂ ਉਹਦੇ ਨਾਲ ਹੱਥ ਵਟਾਵਾਂ। ਤੇਰਾ ਆਪੋ ਕਹਿਣ ਦਾ ਫਰਜ਼ ਹੀ, ਤੇ ਤੈਨੂੰ ਜੇ ਕਹਿ ਕੇ ਡਾਹ ਹੀ ਦਿੱਤਾ ਵਾ ਤੇ ਤੂੰ ਗਾੜੀ ਬੁੜਬੁੜ ਕਰਨ ਡਿਆ ਵਾ।
ਮੈਂ ਕਹਿਣ ਡਿਆ ਕੱਲੀ ਰਹਿ, ਲਿਆ ਨੌ।
ਨੌ ਨੂੰ ਵੀ ਏਦਾਂ ਗੱਲਾਂ 'ਚ ਹੀ ਰੱਖਣਾ, ਹੜੀਚਾਂ 'ਚ ਹੀ ਰੱਖਣਾ ਵਾ ਕਿ ਕੰਮ ਤੈਨੂੰ ਭਾਵੇਂ ਕਰਨਾ ਦਵੇ, ਉਦੋਂ ਭਾਵੇਂ ਸਾਰਾ ਕੰਮ ਆਪ ਕਰੇ, ਤੈਨੂੰ ਏਦਾਂ ਹਾਸੇ ਭਾਣੇ 'ਚ ਲਾ ਛੱਡੂੰਗਾ।
ਆ ਲੜਾਈ ਕਿਨਾ ਪਊਗੀ ਘਰ ਚ?
ਚੱਲ ਚੰਗਾ, ਜਾ ਲੈ ਆ। ਜਾਂ ਖੁੱਲੀ ਛੁੱਟੀ ਓ ਲੈ ਆ।
ਲੈ ਆ।
ਹੁਣ ਮੈਂ ਕਿਹੋ ਗੱਲ ਵੀ ਕਿਹਦੇ ਘਰ ਚਲ ਜਾ, ਕਿਹਦੇ ਘਰ ਉਹ ਗੱਲ ਏਦਾਂ ਏਦਾਂ ਕਰਕੇ ਝੋਲੀ ਅੱਡ ਕੇ ਮੰਗਣ ਜਾਵਾਂ ਵੀ ਕੋਈ ਰਿਸ਼ਤਾ ਦੇ ਦੋ।
ਤੇ ਮੈਂ ਤੇ ਮੈਂ ਕਿਹਦੇ ਘਰ ਖੇਰੇ ਪਾਣੀ ਢੁਕ ਜਾ?
ਢੁੱਕ ਜਾਣੀ ਫਿਰ ਤੈਨੂੰ ਗੱਲਾਂ ਕੋਈ ਇੰਨੀਆਂ ਕਰਦਾ ਵਾ, ਜਦੋਂ ਅੰਜਲ ਹੋਇਆ ਹੋ ਹੀ ਜਾਣਾ ਵਾ।
ਅੰਜਲ ਹੋ ਗਿਆ ਇੱਥੇ। ਤੈਨੂੰ ਕਿਹਾ ਉਹਦਾ ਲੱਲਾ ਨੰਬਰ ਵਿਚਾਰੀ ਦਾ।
ਤੂੰ ਵੀ ਬੜਾ ਵਿਚਾਰਾ ਵਾ, ਉਹ ਵੀ ਬੜੀ ਵਿਚਾਰੀ ਆ।
ਹੂੰ।
ਕੀ ਪਤਾ ਉੱਥੇ ਕੀ ਗੱਲਾਂ ਬਾਤਾਂ ਵਾ, ਕੀ ਨਹੀਂ ਉੱਥੇ ਹੋਇਆ, ਸਾਨੂੰ ਪਤਾ ਕਿਸੇ ਗੱਲ ਦਾ? ਵੇਖਣ ਨੂੰ ਤਾਂ ਸਾਰੇ ਚੰਗੇ ਲੱਗਦੇ ਆ, ਉੱਤੋਂ ਉੱਤੋਂ ਤਾਂ ਸਾਰੇ ਚੰਗੇ ਹੁੰਦੇ, ਜਦੋਂ ਕੋਈ ਗੱਲ ਵਿੱਚ ਵਿਚਰਦਾ ਪਤਾ ਫੇਰ ਲੱਗਦਾ ਵਾ। ਉਹਨਾਂ ਨਾਲ ਕੀਤਾ ਕੀ ਕੋ ਹੋਇਆ ਜਿਨ੍ਹਾਂ ਨੇ ਛੱਡਿਆ ਇਹਨੂੰ।
ਮੈਂ ਸਭ ਕੁਝ ਵੇਖ ਲਿਆ ਦੁਨੀਆ ਤੇ, ਮੇਰੀ ਦਾਲ ਉੱਥੇ ਹੀ ਗਲਣੀ ਮੈਨੂੰ ਲੱਗਦਾ। ਅੱਜ ਕੱਲ੍ਹ ਨਹੀਂ ਕੁੜੀਆਂ ਮਿਲਦੀਆਂ ਮਿਲਦੀਆਂ, ਸਿੱਧੀ ਗੱਲ ਹੀ। ਅੱਜ ਕੱਲ੍ਹ ਦੇ ਬਾਹਰਾਂ ਨੂੰ ਨਹੀਂ ਮਿਲਦੀਆਂ, ਸਰਕਾਰੀ ਨੌਕਰੀ ਵਾਲਿਆਂ ਨੂੰ ਨਹੀਂ ਮਿਲਦੀਆਂ, ਮੈਨੂੰ ਕਿੱਥੇ ਦੇਣੀ ਆ?
ਤੇ ਤੂੰ ਰੱਬ ਦੇ ਮਾਂਹ ਮਾਰੇ ਆ ਵੀ ਤੈਨੂੰ ਨਾ ਮਿਲੂਗੀ?
ਉਹ ਹੈ ਹੀ ਨਹੀਂ ਆ ਕੁੜੀਆਂ।
ਭਰਾਵਾ ਜੇ ਅਸੀਂ ਉੱਧਰ ਕੋਈ ਹਾਏ।
ਤੁਸੀਂ ਜੰਮੀ ਆ?
ਭੀੜ ਨੇ ਮੇਰੀ ਮੱਤ ਮਾਰ ਦਿੱਤੀ ਵੇ ਮੁੰਡਿਆ, ਮੇਥੋਂ ਨਹੀਂ ਤੇਰੇ ਨਾਲ ਵਾਰੇ ਆਇਆ ਜਾਣਾ। ਮੈਂ ਤਾਂ ਨਹੀਂ ਤੂੰ ਹੀ ਕਿਤੇ ਫਿਰ ਕੁੜੀ ਹੁੰਦਾ, ਨਾਲੇ ਤੇ ਮੈਨੂੰ ਇੱਥੇ ਸੁੱਖ ਦਿੰਦਾ ਜ਼ਿਆਦਾ, ਨਾਲੇ ਵਿਆਹੁੰਦੀ ਕੁੜੀ ਤੇ ਆਪਣੀ ਧੀ ਕੋ ਜਾਇਆ ਕਰਦੀ ਤੇ ਧੀ ਆਇਆ ਕਰਦੀ। ਤੂੰ ਤੇ ਰਿਸ਼ਤੇ ਨੂੰ ਹੀ ਰੋਈ ਜਾਨਾ ਵਾ, ਸਭ ਕੁਝ ਹੋ ਜਾਣਾ ਵਾ, ਸਹਿਜ ਪੱਕੇ ਸੋ ਮੀਠਾ ਹੋਏ, ਚੰਗਾ ਹੀ ਹੋਣਾ ਵਾ। ਹਾਏ ਹਾਏ।
ਗੁਰਵਰ, ਕੀ ਕਰਨ ਡਿਆ ਪੁੱਤ?
ਖਾਣਾ ਕਿੱਥੇ ਹੈ?
ਕਿਹੜਾ ਖਿਡੌਣਾ?
ਆਪਣਾ।
ਕਿਹੜਾ ਆਪਣਾ ਖਿਡੌਣਾ?
ਨਵਾਂ।
ਆਹ ਵੇਖਾਂ ਨਵਾਂ ਖਿਡੌਣਾ ਤੇਰਾ, ਲੈ ਇਹਦੇ ਨਾਲ ਖੇਡ, ਫੜ ਪੁੱਤ, ਇਹਦੇ ਚ ਥੋੜੇ ਹੈਗੇ ਆ ਉਹ। ਇਹਦੇ ਨਾਲ ਖੇਡ। ਹਾਂ ਵਾਲੀ ਕਹਿਣ ਡਿਆ? ਹਾਂ।
ਇਹ ਇਹ ਨਹੀਂ ਜੁੱਤੀ ਨਵੀਂ।
ਮੇਰੀ ਗੱਲ ਸੁਣ ਗੁਰਵਰ, ਦੂਜੀ ਰਹਿਣ ਦੇ, ਤੇਰੀ ਸਮਰੀਤ ਨੇ ਤੋੜ ਦੇਣੀ ਆ। ਨਿੱਕੀ ਨੇ ਤੇ ਨਹੀਂ ਤੋੜਨੀ ਹੈਗੀ। ਚੱਲ ਜੇ ਤੂੰ ਆਨਾ ਫਿਰ ਮੈਂ ਦੇ ਹੀ ਦਿੰਨੀ ਆ, ਮੈਂ ਵੀ ਰੱਖ ਹੀ ਕਰਨੀ ਆ। ਮੈਂ ਤੇ ਆਨੀ ਚੱਲ ਕੁੜੀ ਨੇ ਤੋੜ ਦੇਣੀ ਆ। ਲੈ ਫੜ, ਚਲਾ ਕੇ ਵੇਖ ਲੈ ਹੁਣ। ਤੇ ਇੱਧਰ ਆ, ਮੇਰੀ ਗੱਲ ਤਾਂ ਸੁਣ। ਆ ਵੇ ਤੇਰੀ ਕਮੀਜ਼ ਕਿੰਨੀ ਗੰਦੀ ਹੋਈ ਆ, ਲਿਆ ਮੈਂ ਚੇਂਜ ਕਰਾਂ ਇਹਨੂੰ। ਚੇਂਜ ਕਰਦਾ। ਆ ਵੇ ਖਰਾਬ ਹੋਈ, ਇੱਥੋਂ ਗੰਦੀ ਕੀਤੀ ਤੂੰ, ਖੇਡਦਾ ਰਹਿਣਾ ਮਿੱਟੀ 'ਚ ਉਹਦੇ ਨਾਲ। ਚੱਲ ਮੈਂ ਚੇਂਜ ਕਰ ਦਿੰਨੀ, ਠੀਕ ਆ? ਚੱਲ ਆ ਗੁਰਵਰ, ਪਾਵਾਂ? ਆਵੇ ਤੇਰੀ ਟੀ-ਸ਼ਰਟ ਹੈਂ, ਪਾਦਾ ਹੁਣ। ਹੁਣ ਤਾਂ ਨਹੀਂ ਮਿੱਟੀ 'ਚ ਖੇਡਣ ਜਾਏਗਾ? ਜੇ ਗਿਆ ਫੇਰ ਹੈਂ? ਚੱਲ ਏਦਾਂ ਕਰ ਫਿਰ, ਜਦੋਂ ਰਾਤ ਨੂੰ ਸੌਣਾ ਨਾ ਮੈਂ ਉਦੋਂ ਨਵਾ ਕੇ ਪਾ ਦੂੰਗੀ, ਠੀਕ ਆ? ਹੁਣ ਖੇਡ ਲੈ ਫਿਰ ਤੂੰ ਜਾ ਕੇ, ਤੇ ਆ ਤੋੜਨੀ ਨਹੀਂ ਆ, ਠੀਕ ਆ? ਉਹਨੂੰ ਨਾ ਫੜਾ ਦੇਈਂ ਹੁਣ ਕੁੜੀ ਨੂੰ, ਕੱਲਾ ਹੀ ਖੇਡ ਚੰਗਾ। ਮੈਂ ਖਿਡੌਣੇ ਸਾਂਭ ਸਾਂਭ ਰੱਖਦੀ ਰਹਿੰਦੀ ਆ ਤੇ ਇਹ ਚੱਲ ਕੁੜੀਆਂ ਨੂੰ ਦੇ ਦਿੰਦਾ ਤੇ ਦੇ ਕੇ ਤੇ ਤੁੜਾ ਲੈਂਦਾ ਵਾ, ਫਿਰ ਮੰਗਦਾ ਮੇਰੇ ਕੋਲ।
ਗਿੱਧਾ ਪਾਓ। ਮਰਦਾਨੀਆਂ ਮਰਦਾਨੀਆਂ ਮ- ਓਏ ਗੁਰਵਰ, ਆ ਜਿਹੜਾ ਮੂੰਹ ਪਾਇਆ ਵਾ ਨਾ ਤੂੰ, ਤੂੰ ਤੇ ਪੈਸਿਆਂ ਦਾ ਲੈ ਕੇ ਪਾਇਆ ਵਾ, ਤੇ ਲੋਕੀ ਦੋ ਦੋ ਮੂੰਹ ਚੁੱਕੀ ਫਿਰਦੇ ਆ ਬਿਨਾਂ ਪੈਸਿਆਂ ਤੋਂ ਹੀ, ਤੇ ਪਤਾ ਵੀ ਨਹੀਂ ਲੱਗਦਾ ਕਿਸੇ ਨੂੰ। ਵਾਹ, ਨਿਊ ਗਨ ਐ ਬੜੀ ਸੋਹਣੀ ਆ। ਬੱਲੇ, ਇਹ ਤੇ ਬਹੁਤ ਸੋਹਣੀ ਆ ਤੇਰੀ।
ਇੱਥੇ ਲਾਈਟ ਹੀ ਚੱਲਦੀ ਹੈ।
ਹਾਂ, ਓਏ ਗੋਲੀ ਮਾਰਤੀ, ਹਾਏ ਗੋਲੀ ਮਾਰਤੀ।
ਉਹ ਲਾਈਟ ਹੀ।
ਲੈ ਤੀ।
ਹਾਈ।
ਓਏ ਗੋਲੀ ਵੱਜ ਗਈ।
ਇਹਦਾ
ਓਏ ਨਾ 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 ਨਾ, ਦੀਦੀ ਨੇ ਨਾ ਮਾਰੀ, ਦੀਦੀ ਨੇ ਨਾ ਮਾਰੀ। ਆਏ ਨਹੀਂ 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 ਨਹੀਂ, ਨਾ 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 ਨਾ।
ਹੈ।
ਟੈਟੂ ਬਣਾਉਣਾ।
ਹੈ?
ਟੈਟੂ।
ਟੈਟੂ ਬਣਦਾ ਵਾ? ਹਾਂ, ਉਹ ਦੇਖ ਕਹਿੰਦੀ ਮੇਰੀ ਮੰਮਾ ਤੇ ਨਾ ਗੋਲੀ ਮਾਰੋ। ਉਹ ਦੇਖ ਲੈ ਮੇਰੇ ਫਾਦੀ ਉਹ।
ਦੇਖਿਆ ਟੈਟੂ ਮਾਇਆ ਟੈਟੂ।
ਨਹੀਂ ਸੋਹਣੀ ਟਿੱਗੋ ਵਾ ਦੀਦੀ, ਸੋਹਣੀ ਹੈ ਨਾ? ਹੈ?
ਮੈਂ ਮੈਂ
ਚਲੋ ਚਲੋ ਚਲੋ, ਗਿੱਧਾ ਪਾਓ, ਗਿੱਧਾ ਪਾਓ। ਅਸੀਂ ਸਿੱਖਣ ਦੇ ਸੀ ਨਾ। ਸਤਿ ਸ਼੍ਰੀ ਅਕਾਲ ਵੀ ਬਾਦੋ ਰਹਿਮਤ।
ਚੱਲ ਹੁਣ ਇਹ ਆ ਵੀ ਹੁਣ ਜਾ ਕੇ ਆਉਣਾ ਬੈਂਕ ਦੇ ਵਿੱਚ। ਨਾਲੇ ਮੁੰਡਾ ਕਹਿੰਦਾ ਰਹਿੰਦਾ ਵੀ ਮੈਨੂੰ ਵੱਡੀ ਗੱਡੀ ਪਾ ਕੇ ਦੇ ਵੱਡੀ। ਆਹ ਪਾਣੀ ਕਿੱਥੋਂ ਤੁਰਿਆ ਆਉਣ ਡਿਆ? ਲੈ ਟੂਟੀ ਕਿਤੇ ਖੁੱਲੀ ਛੱਡੀ ਸੀ ਹੈਂ। ਆ ਵੇਖੋ, ਸਾਰਾ ਮਰੁੰਡੀ ਕਰ ਦਿੱਤਾ ਇਹਨਾਂ ਨੇ। ਦੱਸ ਇਹ ਇਹਨਾਂ ਨੂੰ ਕੀ ਆਂਦੇ ਸੀ ਬਈ? ਹੋ ਯੋ ਕਿੱਡੇ ਕਿੱਡੇ ਡਾਹਣੇ ਵੱਢ ਦਿੱਤੇ ਇਹਨਾਂ ਨੇ। ਮੈਂ ਨਾ ਇਹ ਮੁੰਡੇ ਨੂੰ ਖਰਿਆ ਕਦੋਂ ਅਕਲ ਆਉਣੀ ਆ। ਇਹਨੂੰ ਨਹੀਂ ਪਤਾ ਲੱਗਦਾ ਲੈ ਵੀ ਮਾਸਾ ਵੀ ਵੀ ਰੁੱਖ ਤੇ ਵੱਢੀ ਦਾ ਹੀ ਨਹੀਂਗਾ। ਇਹ ਕਦੇ ਕਿੱਡਾ ਕੁ ਵੱਡਾ ਹੋ ਗਿਆ ਇਹ। ਦੰਦਰ ਨੂੰ ਪੁੱਛਾਂ ਜਾ ਕੇ ਵੀ ਤੂੰ ਆਖਿਆ ਸੀ ਇਹਨੂੰ ਵੱਢ।
ਹਾਏ, ਇੰਨੀ ਦਵਾਈ ਖਾ ਖਾ ਹਾਰ ਗਈ ਆ, ਫਰਕ ਪੈਣ ਨਹੀਂ ਡਿਆ। ਜੇ ਪ੍ਰਸ਼ਨ ਕਹਿੰਦੇ ਤੇ ਪ੍ਰਸ਼ਨ ਮੇਥੋਂ ਨਹੀਂ ਕਰਾਇਆ ਜਾਣਾ ਬਾਬਾ, ਮੈਂ ਤੇ ਏਦਾਂ ਹੀ ਮਹਾਂ ਤੁਰੀ ਫਿਰਦੀ ਆ ਅੱਗੇ ਹੀ। ਆ ਮਨਜੋਤ ਤੇ ਮੈਂ ਅੱਗੇ ਵੀ ਕਿਹਾ ਨਾ, ਕੁੜੀ ਹੁੰਦਾ ਤੇ ਚੰਗਾ ਸੀ। ਕਿਤੇ ਮੇਰੇ ਲਾਗੇ ਮੇਰੀ ਧੀ ਨੇ ਸੱਤ ਸੱਤ ਵਾਰੀ ਬਹਿਣਾ ਸੀ, ਮਾਂ ਤੈਨੂੰ ਕੀ ਹੋਇਆ ਵਾ, ਤੂੰ ਲੰਮੀ ਪੈ ਜਾ, ਘੁੱਟਣਾ ਨੱਪਣਾ ਸੀਗਾ। ਉਸੇ ਵੇਲੇ ਸਕੂਟਰੀ ਫੜ ਕੇ ਭਾਵੇਂ ਮੈਨੂੰ ਖੁਰਾਕਾਂ ਲਿਆ ਕੇ ਦਿੰਦੀ। ਇਹ ਹੜੀਚਾਂ ਹੀ ਕਰੀ ਤੁਰਿਆ ਜਾਂਦਾ, ਉੱਥੇ ਹੀ ਬੈਠਾ। ਪਤਾ ਨਹੀਂ ਇਹਨੂੰ ਸਮਝ ਨਹੀਂ ਲੱਗਦੀ ਖਰਿਆ ਕਿ ਜਾਂ ਇਹਦਾ ਇਰਾਦਾ ਓਦਾਂ ਹੀ ਟੀਚਰਾਂ ਕਰੀ ਜਾਵਾਂ।
ਦੰਦਰ,
ਹਾਏ, ਆਜੋ।
ਉਹ ਰੁੱਖ ਕਿੰਨੇ ਛਾਂਗਿਆ?
ਮੈਂ ਤੇ ਰੁੱਖ ਛਾਂਗਣ ਨੂੰ ਨਹੀਂ ਕਿਹਾ ਮਨਜੋਤ ਨੂੰ, ਥਾਂ ਹੁੰਜਣ ਨੂੰ ਕਿਹਾ ਸੀਗਾ।
ਹਾਂ, ਉਹਦੇ ਨੇ ਸਾਰਾ ਹੀ ਵੱਢ ਦਿੱਤਾ। ਕੀ ਡੰਡੀਆਂ ਜੀਆਂ ਰਹਿ ਗਈਆਂ ਉੱਤੇ।
ਨਹੀਂ ਉਦੋਂ ਨਹੀਂ, ਜਦੋਂ ਮੈਂ ਗਈ ਹਾਂ ਉਦੋਂ ਤਾਂ ਹੁੰਜਣ ਡਿਆ ਸੀ ਥਾਂ ਤੇ, ਮਾੜੇ ਮਾੜੇ ਵਾਧੂ ਘਾਟੂ ਜਿਹੇ ਪੱਤੇ ਲਾਏ ਸੀ ਉਹਨੇ।
ਉਹਨੂੰ ਇੰਨਾ ਵੀ ਨਹੀਂ ਪਤਾ ਵੀ ਰੁੱਖ ਇਦਾਂ ਛਾਂਗੀ ਦੇ ਆ। ਉਹ ਤਾਂ ਮਾੜੀ ਮੋਟੀ ਥੱਲਿਓਂ ਡਾਹਣੀ ਲਾਈ ਦੀ ਆ। ਉਹਨਾਂ ਨੇ ਜਿਹੜਾ ਮੋਟੇ ਡਾਹਣੇ ਵੱਢ ਦਿੱਤੇ ਉੱਤੋਂ। ਉਹ ਕੀ ਆਂਦਾ ਸੀ ਤੁਹਾਨੂੰ ਵੀ?
ਹੁਣ ਕੁਛ ਨਾ ਆਖਿਓ ਤੁਸੀਂ ਉਹਨੂੰ, ਮੈਂ ਅੱਗੇ ਉਹਦੀ ਬਥੇਰੀ ਕਰਦੀ ਹਟੀ ਆ, ਉਹ ਮੇਰੇ ਦੁਆਲੇ ਹੋਣ ਡਿਆ। ਆਂਦਾ ਬਸ ਉਹ ਕੁੜੀ ਜਿਹੜੀ ਉਦੋਂ ਛੱਡ ਕੇ ਨਹੀਂ ਆਇਆ ਲਿਆ ਕੇ ਜਿੱਦਣ, ਉਹ ਕੁੜੀ ਦਾ ਨੰਬਰ ਲੱਲਾ ਤੇ ਉਹਦੇ ਨਾਲ ਗੱਲ ਕਰ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਕਿਹੜੀ ਕੁੜੀ ਦੇ ਕਿਹੜੀਆਂ ਗੱਲਾਂ? ਗੱਲ ਮੈਂ ਕੋਈ ਕਾਂਡਿਆ, ਤੂੰ ਕੁੜੀ ਦੀਆਂ ਗੱਲਾਂ ਲੈ ਤੁਰੀ ਆ ਵਿੱਚ ਹੀ। ਮੈਂ ਉਹਨੂੰ ਕੀ ਆਖਣਾ? ਆਂਦੀ ਅਖੇ ਉਹਨੂੰ ਆਖੀ ਨਾ ਕੁਛ ਵੀ। ਮੈਂ ਉਹਨੂੰ ਕੀ ਆਖਣਾ?
ਆਪ ਮੈਂ ਵੀ ਗੁੱਸੇ ਹੁੰਦੀ ਹੋਏ ਹਟੀ ਆ, ਤੁਸੀਂ ਮੁੜ ਕੇ ਗੁੱਸੇ ਹੋਣ ਡੈ ਪੋਗੇ। ਉਹ ਅੱਗੇ ਖਪਿਆ ਵੀ ਮੇਰਾ ਵਿਆਹ ਨਹੀਂ ਹੋਣ ਡਿਆ ਤੇ ਮੈਂ ਤੁਹਾਨੂੰ ਤਾਂ ਗੱਲ ਕਰਨ ਡਈ ਆ ਵੀ ਆਂਦਾ ਵੀ ਮੈਂ ਉੱਥੇ ਕਰਾਉਣਾ ਵਾ।
ਹਟ ਗਈ ਪੀੜ?
ਪੀੜ ਕਿੱਥੋਂ ਹਟ ਗਈ ਆ?
ਤੇ ਲੈ ਆ ਦਵਾਈ, ਨੀ ਕੀ ਕਰ ਰਿਹਾ ਵਾ?
ਮੈਂ ਖਾਧੀ ਆ ਦਵਾਈ, ਮੈਂ ਨਹੀਂ ਜਾਣਾ ਹੁਣ।
ਉਹ ਰੁੱਖ ਕਿਉਂ ਇੰਨਾ ਛਾਂਗਤਾ ਈ ਉਹ? ਐਡੇ ਐਡੇ ਮੋਟੇ ਡਾਹਣੇ ਵੱਢ ਦਿੱਤੇ ਤੂੰ।
ਹਾਂ, ਤੈਨੂੰ ਝਾੜੂ ਨਹੀਂ ਨਾ ਫੇਰਦਾ ਆਉਂਦਾ।
ਦੱਸ।
ਮੈਨੂੰ ਪੱਤੇ ਤੇ ਝੜਦੇ ਉਹਦੇ।
ਉਹ ਫਿਰ ਕੀ ਝੜਦੇ ਤੇ ਪੱਤੇ ਹੀ ਆ ਡਿੱਗਦੇ, ਕੀ ਡਿੱਗ ਪਿਆ ਉੱਥੇ?
ਹਾਏ, ਤੁਸੀਂ ਤੇ ਆਪਣਾ ਹੀ ਰਾਮ ਰੌਲਾ ਪਾਤਾ, ਤੁਹਾਨੂੰ ਇੰਨਾ ਨੀ ਵੀ ਕੋਈ ਬਿਮਾਰ ਪਿਆ ਵਾ। ਚੱਲ ਹਾਏ, ਮੈਂ ਨਹੀਂ ਜਾਣਾ ਦਵਾਈ ਲੈਣ।
ਚੱਲ ਚਲੀਏ ਦਵਾਈ ਲੈ ਆ, ਚੱਲ ਤੁਰ। ਲੈ।
ਚੱਲ ਮੈਂ ਪਾਉਣਾ ਕੱਪੜੇ ਦੇ ਹੋਰ ਚੱਲ ਆਈਏ।
ਨਹੀਂ, ਮੈਂ ਨਹੀਂ ਜਾਣਾ, ਮੈਂ ਦਵਾਈ ਖਾਧੀ ਆ।
ਖਾਧੀ ਹੈ ਦਵਾਈ?
ਆਹੋ, ਖਾਧੀ ਆ, ਮੈਂ ਚੱਲੀ ਜਾਣਾ।
ਚੱਲ ਰੈਸਟ ਕਰ ਫਿਰ।
ਉਹ ਮੈਨੂੰ ਨਹੀਂ ਮਿਲਣੀ ਤੇਰੀ, ਤੂੰ ਵੀ ਰੰਡਾ ਹੋ ਜਾਣਾ ਈ ਓ। ਅਹ ਦਵਾਈ ਦਵਾ ਲਾ ਇਹਨੂੰ।
ਉਹ ਮਿਲ ਜੂਗੀ ਬਾਬਾ, ਤੈਨੂੰ ਵੀ ਮਿਲ ਜੂਗੀ।
ਆਹੋ, ਚੱਲ ਦਵਾਈ ਦਵਾ ਲਿਆਈਏ।
ਵੇ ਉਹ ਰੰਡਾ ਹੋ ਜੂ ਨਾ, ਸਗੋਂ ਚੰਗਾ ਵਾ।
ਅਕਲ ਤੇ ਕਿਤੇ ਮਾਸਾ ਨਹੀਂ, ਕਿਤੇ ਵਿਆਹ ਦਾ ਕਿੱਦਾਂ ਚੜਿਆ ਇਹਨੂੰ ਚਾਅ, ਵਿਆਹ ਕਰਾ ਦੇ, ਵਿਆਹ ਕਰਾ ਦੇ। ਮੈਂ ਕਿੱਥੋਂ ਲੈ ਆਵਾਂ ਫੜ ਕੇ ਇਹਦੇ ਵਾਸਤੇ?
ਉਦਾਂ ਇੱਕ ਗੱਲ ਆ, ਮੈਂ ਵੀ ਇਹੋ ਹੀ ਰੌਲਾ ਪਾਉਂਦੀ ਹਟੀ ਆ, ਵਿਆਹ ਦੀ ਉਮਰ ਤੇ ਹੋਣੀ ਆ, ਹੋਰ ਵਿਆਹ ਕਦੋਂ ਕਰਨਾ, ਬੁੱਢਾ ਕਰਕੇ ਕਰਨਾ ਹੀ ਆ।
ਤੇ ਹੁਣ ਮੈਂ ਕੀ ਕਰਾਂ? ਵੀਹਾਂ ਜਾਣਿਆਂ ਨੂੰ ਤੇ ਆਖਿਆ ਵਾ, ਨਹੀਂ ਹੁਣ ਕੋਈ ਕਰਾਉਣ ਡਿਆ।
ਆ ਕਈ ਆ ਆਉਂਦੇ ਨੀ ਫੋਨਾਂ ਫਾਨਾਂ ਤੇ ਜਿਹੜੇ ਪੈਸੇ ਪੂਹੇ ਲੈ ਲੈਂਦੇ ਆ, ਉਹਨਾਂ ਨੂੰ ਪੁੱਛ ਲਓ ਕਿਸੇ ਨੂੰ।
ਬਥੇਰਿਆਂ ਨੂੰ ਆਖਿਆ ਵਾ, ਉਹ ਆਂਦੇ ਕੋਈ ਹੋਊਗਾ ਤੇ ਦੱਸਾਂਗੇ।
ਹਾਏ ਹਾਏ, ਇਹਦੇ ਵਾਸਤੇ ਕੁੜੀ ਨੀ ਜੰਮੀ ਕੋਈ।
ਉਹ ਏਦਾਂ ਸੀ ਸੀ ਕਰਦੀਆਂ, ਚੱਲ ਚੱਲੀਏ ਦਵਾਈ ਲੈ ਆਈਏ, ਮੁੜ ਕੇ ਅੱਧੀ ਰਾਤ ਨੂੰ ਤੋਰੇਂਗੀ ਸਾਨੂੰ। ਮੈਂ ਤੇ ਚੱਲਿਆ ਸਗੋਂ ਬੈਂਕ ਦੇ ਵਿੱਚ, ਮੇਰਾ ਇਰਾਦਾ ਸੀ ਮੈਂ ਨਾਲੇ ਉੱਥੇ ਬੈਂਕ ਵਾਲਿਆਂ ਨਾਲ ਹਿਸਾਬ ਸੂਬ ਕਰਦੇ ਆ ਵੀ ਕੋਈ ਲਿਮਟ ਤੇ ਕਿੰਨੇ ਕੁ ਰਹਿ ਗਏ ਸਾਡੇ ਕੋਈ ਤਾਰਨ ਵਾਲੇ ਪੈਸੇ ਤਾਰ ਕੇ, ਤੇ ਹੁਣ ਇਹਨੂੰ ਮੈਂ ਆਖੂਗਾ ਵੀ ਵੱਡੀ ਇਹ ਵੀ ਗੱਡੀ ਇਹਨੂੰ ਵੱਡੀ ਲੈ ਦਈਏ। ਇਹ ਆ ਵੀ ਜੇ ਦੂਜੀ ਗੱਡੀ ਇਹ ਆਖੀ ਤੇ ਜਾਂਦਾ ਵੀ ਮੈਨੂੰ ਵੱਡੀ ਲੈ ਦਿਓ, ਵੱਡੀ ਲੈ ਦਿਓ। ਮੈਂ ਕਿਹਾ ਚੱਲ ਵੱਡੀ ਗੱਡੀ ਲੈ ਲੈਂਦੇ ਆ। ਤੇ ਇਹ ਆ ਵੀ ਜਿਹ 'ਚ ਸਵਾਰੀਆਂ ਜ਼ਿਆਦੀਆਂ ਬਹਿ ਜਾਂਦੀਆਂ, ਮੁੜ ਕੇ ਸਾਈਆਂ ਜ਼ਿਆਦੀਆਂ ਆਉਣਗੀਆਂ, ਨਵਾਂ ਮਾਡਲ ਕੋਈ ਲੈ ਲੈਂਦੇ
ਆਹੋ, ਇਹ ਵੀ ਗੱਲ ਚੰਗੀ ਆ।
ਆ। ਆਹੋ।
ਨਹੀਂ, ਇਹ ਇਹ ਵੀ ਰਵੇ, ਕੋਈ ਸਵਾਰੀ ਹੁੰਦੀ ਆ ਨਿੱਕੀ ਤੇ ਜਾਣ ਵਾਲੀ, ਕੋਈ ਹੁੰਦੀ ਵੱਡੀ ਤੇ ਜਾਣ ਵਾਲੀ।
ਤੇ ਦੱਸ ਇੱਕ ਨੂੰ ਦੂਜੀ ਨੂੰ ਕੌਣ ਚਲਾਊਗਾ?
ਹਾਏ ਹਾਏ, ਕਿਸੇ ਵੇਲੇ ਨਿੱਕੀ ਗੱਡੀ ਦੀ ਵੀ ਸਾਈ ਮਿਲ ਜਾਂਦੀ ਆ ਨਾ, ਚਲ ਦੋ- ਦੋਵੇਂ ਖੜਿਆ ਕਰੂਗਾ ਕਿ।
ਤੇ ਪੈਸੇ ਦਾ ਵੀ ਹਿਸਾਬ ਕਿਤਾਬ ਵੇਖਣਾ ਵਾ ਕਿ ਬਸ ਉਹ ਰੱਖ ਛੱਡਣੀ ਆ।
ਇਹਦਾ ਕਿਸੇ ਨੇ ਕੀ ਦੇਣਾ ਵਾ? ਕੋਈ ਨੀ, ਇਹ ਤੇ ਡਰਾਈਵਰ ਘਲਾ ਦਿਆ ਕਰਾਂਗੇ, ਕੁਛ ਨਾ ਕੁਛ ਹੀ ਬਚ ਜਿਆ ਕਰੂ।
ਮੈਂ ਤੇ ਸਤਿ ਸ਼੍ਰੀ ਅਕਾਲ ਬੁਲਾਓ, ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਮੈਂ ਤੇਰੀ ਮਾਮਾ।
ਗੋਲੀ ਮਾਰ ਦੇਣ ਲੱਗਾ ਸੀ, ਇੰਨੀ ਜ਼ੋਰ ਦੀ ਮਾਰਤੀ ਉਹ।
New one.
ਆ ਦੇਖੀ ਗੁਰਮੀਤ, ਸਤਿ ਸ਼੍ਰੀ ਅਕਾਲ ਪਾਉਂਦੀ ਹੋ। ਆ ਵੀਰੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ। ਸਤਿ ਸ਼੍ਰੀ ਅਕਾਲ। ਹੂੰ ਉਹਨੇ ਨੀ ਪੁੱਤ ਖੇਡਣਾ, ਉਹਨੇ ਨੀ ਖੇਡਣਾ,
ਮੇਰੇ ਵਾਚੀ ਲੈ ਕੇ ਆਇਆ ਈ।
ਇਹਦੇ ਵਾਸਤੇ ਹੀ ਆ। ਲੈ ਆ ਲੋ, ਆ ਲੋ। ਨੈਣਾ ਜੀ, ਨੈਣਾ ਜੀ, ਤੁਸੀਂ ਕਹਿੰਦੀ ਨਹੀਂ ਏਦਾਂ ਦੇ ਨੇ, ਇਹ ਗੰਦੀਆਂ ਹੁੰਦੀਆਂ ਵਾ, ਕਹਿੰਦੀ ਗੰਨਾ ਗੰਦੀਆਂ ਹੁੰਦੀਆਂ ਵਾ ਉਹ ਨਾ। ਹਾਂ, ਨਹੀਂ ਖਾਣਾ, ਨਹੀਂ ਖਾਣਾ, ਨਹੀਂ। ਇਹ ਪਾਉਣ ਡਈ ਆ ਗਿੱਧਾ, ਪਾਉਣ ਡਈ ਸੀ ਗਿੱਧਾ। ਚਲੋ ਚਲੋ।
ਗਿੱਧਾ ਗਿੱਧਾ ਧੂਮ ਕਰੇ
ਦੀਦੀ ਕਿੱਥੇ ਗਈ ਆ? ਦੀਦੀ ਕਿੱਥੇ ਗਈ ਆ? ਹੈਂ?
ਗਿੱਧਾ ਗਿੱਧਾ ਧੂਮ ਕਰੇ।
ਗਿੱਧਾ ਗਿੱਧਾ ਧੂਮ ਮਚਾ ਲੋ, ਧੂਮ ਮਚਾ ਲਓ। ਚਲੋ ਰਹਿਮਤ, ਤੁਸੀਂ ਵੀ ਤੁਸੀਂ ਵੀ ਪਾਓ। ਵੀਰਾ ਵੀ ਗਿੱਧਾ ਪਾਉਣ ਡਿਆ ਸੀ।
ਦਿਨ ਦਿਨ ਗਿੱਧਾ ਗਿੱਧਾ ਦਿਨ ਦਿਨ ਦਿਨ।
ਮੁੱਠੇ ਦੇ ਮੁੱਠੀ ਮੁੱਠੀ
ਹਮ। ਕੀ ਸੋਹਣਾ ਪੁੱਤ ਭੂਈ ਦਾ, ਕਿਤੇ ਸੋਹਣਾ ਪੁੱਤ ਭੂਈ ਦਾ। ਹਾਂ, ਤੁਸੀਂ ਕੀ ਬੋਲਣ ਦੇ ਜੇ?
ਕੋਈ ਨਵੀਂ ਗੱਲ
ਨਵੀਂ ਗੰਨ ਬਹੁਤ ਸੋਹਣੀ ਮੇਰੇ ਪੁੱਤ ਦੀ।
ਲੈ ਚਾਦੀ ਹੋ ਟੈਟੂ।
ਜਗਦੀ ਲਾਈਟ?
ਹਮੇ ਇਹ ਇਹ ਟੈਟੂ ਮੰਦਾ ਹੀ ਟੈਟੂ।
ਵਾਓ। ਹਾਂ, ਟੈਟੂ ਬਣਦਾ ਵਾ।
ਠੀਕ ਆ ਅੰਕਲ ਜੀ।
ਸਤਿ ਸ਼੍ਰੀ ਅਕਾਲ ਆਵੇ ਸਿੰਘ, ਕੀ ਹਾਲ ਆ?
ਹੋਰ ਕੀ ਹਾਲ ਚਾਲ ਜੇ?
ਠੀਕ ਠਾਕ, ਆਪਣੇ ਦੱਸ ਤੂੰ।
ਵਧੀਆ ਵਧੀਆ ਏ ਬਸ।
ਹੋਰ ਸਮਾਚਾਰ?
ਬੜੇ ਚਿਰਾਂ ਬਾਅਦ ਦਿਖੇ ਜੇ ਅੱਜ।
ਓਏ ਮੈਂ ਠੀਕ ਜਿਹਾ ਨਹੀਂ ਰਿਹਾ, ਆਪਰੇਸ਼ਨ ਜਿਹਾ ਕਰਾਇਆ ਸੀ ਤੇ ਫਿਰ ਉਹ ਫਿਰ ਘਰੇ ਰਹੇ।
ਅੱਛਾ ਅੱਛਾ। ਤੇ ਕਿੱਧਰ ਨੂੰ ਚੱਲ ਪਏ ਅੱਜ?
ਮੈਂ ਚੱਲਿਆ ਸੀ ਜਿਹੜੀ ਕਿ ਬਾਜ਼ਾਰ ਨੂੰ ਥੋੜ੍ਹਾ ਜਿਹਾ, ਮੈਂ ਕਿਹਾ ਫਲ ਫਰੂਟ ਜਿਹਾ ਲੈ ਆਵਾਂ, ਨਾਲੇ ਜੂਸ ਜਾਸ ਪੀ ਆਉਂਦੇ ਹਾਂ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂ, ਹੋਰ?
ਠੀਕ ਬਸ, ਘਰ ਪਰਿਵਾਰ ਹੋਰ ਕਿੱਦਾਂ ਹੈ ਸਭ?
ਸਭ ਠੀਕ ਠਾਕ ਆ ਹੁਣ।
ਚਲੋ।
ਹੋਰ ਪਰਿਵਾਰ ਆਪਣਾ ਠੀਕ ਆ?
ਹਾਂਜੀ ਹਾਂਜੀ, ਸਾਰੇ ਵਧੀਆ ਏ।
ਹਾਂ, ਹੁਣ ਆਉਣ ਜਾਣ ਹੀ ਇੱਦਾਂ ਦਾ ਹੋ ਗਿਆ ਵਾ, ਜਿਉਂ ਦਾ ਭਾਊ ਕਸ਼ਮੀਰ ਆਹੋਂ ਇੱਦਾਂ ਹੋ ਗਿਆ ਤਾਂ ਫਿਰ ਆਇਆ ਗਿਆ ਹੀ ਨਹੀਂ ਗਿਆ, ਨਿਕਲ ਹੀ ਨਹੀਂ ਹੋਇਆ ਇੱਦਾਂ ਪਰਸਨ ਪੁਰਸਨ ਦੇ ਵਿੱਚ ਹੀ ਨਾ ਘਰਦਿਆਂ ਨੇ ਨਿਕਲਣ ਨਹੀਂ ਦਿੱਤਾ।
ਤੇ ਹਾਂਜੀ ਹਾਂਜੀ, ਇਹ ਗੱਲ। ਹਾਂਜੀ ਹਾਂਜੀ।
ਤੇ
ਚਲੋ, ਆਪਰੇਸ਼ਨ ਵਿੱਚ ਰੈਸਟ ਤੇ ਜ਼ਰੂਰੀ ਹੁੰਦੀ ਆ।
ਰੈਸਟ ਬੜੀ ਸੀ ਤੇ ਹੁਣ ਡਾਕਟਰਾਂ ਦੇ ਹਿੱਲਣਾ ਜੁਲਣਾ ਨਹੀਂ, ਫਿਰ ਹੋਰ ਕੀ ਕਰਦੇ ਫਿਰ।
ਅੱਛਾ।
ਹਾਂ।
ਚਲੋ ਆਜੋ ਫਿਰ ਘਰੇ ਚਾਹ ਪਾਣੀ, ਬੜੇ ਟਾਈਮ ਬਾਅਦ ਆਏ ਜੇ।
ਚਾਹ ਪਾਣੀ ਫਿਰ ਲੇਟ ਹੋ ਜਾਣਾ ਵਾ।
ਨਹੀਂ ਨਹੀਂ, ਅੱਜ ਖੜਨਾ ਤੁਹਾਨੂੰ, ਆਜੋ ਘਰੇ ਆਜੋ।
ਹਾਂ। ਉਹ
ਬੜੇ ਜਿਹੇ ਟਾਈਮ ਬਾਅਦ ਆਏ, ਆਜੋ ਆਜੋ। ਚਾਹ ਪਾਣੀ ਪੀ।
ਘਰ ਹੁਣ ਪੁੱਤ ਕੀ ਜਾਣਾ ਵਾ, ਉਦੋਂ ਆ ਨਹੀਂ ਹੋਇਆ ਮੇਰੇ ਕੋਲ ਤੇ।
ਮਨਪ੍ਰੀਤ, ਕੀ ਕਰਨ ਡਈ ਆ ਤੂੰ?
ਇਹ ਮੇਰਾ ਪ੍ਰਧਾਨ। ਹਾਂਜੀ। ਬਸ ਕੁਛ ਨੀ, ਇਹ ਖੇਡਣ ਡਈ ਸੀ ਤੇ ਗੁਰਵਰ ਖਿਡੌਣੇ ਵਿਖਾਉਣ ਡਿਆ ਸੀਗਾ, ਬੜੀ ਖੁਸ਼ ਹੋਣ ਡਈ ਸੀ ਵੇਖ ਕੇ, ਤੇ ਅਸੀਂ ਮਾਵਾਂ ਧੀਆਂ ਬੋਲੀਆਂ ਪਾਉਣ ਡੀਆਂ ਸੀਗੀਆਂ। ਕੀ ਹੋ ਗਿਆ? ਕੀ ਹੋਇਆ ਸੀ?
ਤੂੰ ਏਦਾਂ ਕਰ ਆ ਤੇ ਇੱਥੇ ਵੀ ਤੂੰ ਬੈਠੀ ਆ ਤੇ ਜਾ ਵੇਖ ਕੇ ਭਲਾ ਇਹ ਸਾਗ ਹੈਗਾ ਕਿਤੇ ਤੇ ਬਣਾਈਏ।
ਭਾਬੀ, ਸਾਗ ਬੇਬਾਰਾ ਜਿਹਾ ਕਿੱਥੋਂ ਲੱਭਣਾ ਈ?
ਮਨਪ੍ਰੀਤ, ਹੋਣੀ ਤੇ ਖਾਣ 'ਚ ਸਵਾਦ ਲੱਗਣਾ ਵਾ, ਸਿਆਲ ਆਉਣ ਵਾਲਾ ਵਾ, ਪਹਿਲਾਂ ਸਗੋਂ ਖਾਈਏ ਬਣਾ ਕੇ ਤੇ ਸਵਾਦ ਲੱਗੂਗਾ। ਨਾਲੇ ਹੁਣ ਤੇ ਕਦੋਂ ਦਾ ਖਾਧਾ।
ਭਾਬੀ, ਜੇ ਤੇ ਜੇ ਤੇ ਤੋਰੀ ਆ ਤੇ ਸਰੋਂ ਹੋਵੇ ਫੇਰ ਤੇ ਠੀਕ ਵਾ, ਤੇ ਜੇ ਤੇ ਨਿੱਕ ਸੁੱਕ ਤੋੜ ਕੇ ਬਣਾਉਣਾ ਫਿਰ ਕੀ ਪਤਾ ਪਚਣਾ ਕਿ ਨਹੀਂ ਪਚਣਾ, ਤੈਨੂੰ ਵੀ ਪਤਾ ਵਾ ਬਾਹਰ ਚੇਂਜ ਹੋਣ ਡਈ ਆ।
ਨਹੀਂ, ਤਾਂਦਲੇ ਦਾ ਬੜਾ ਸਵਾਦ ਬਣਦਾ, ਇੱਥੇ ਲਾਗੇ ਬਥੇਰਾ ਹੋਣਾ ਪੈਲੀਆਂ 'ਚ, ਜਾ ਵੇਖ ਕੇ ਆ ਮੇਰੀ ਭੈਣ, ਜੇ ਕਿਸੇ ਨੇ ਤੋੜਿਆ ਨਹੀਂ ਤੇ ਫਿਰ ਬਣਾਈਏ ਤੋੜ ਕੇ ਤੇ।
ਚੱਲ ਵੇਖ ਤੇ ਮੈਂ ਆਉਂਗੀ, ਪਰ ਮੈਂ ਕਿਹਾ ਹੋਰ ਨਾ ਹੋਵੇ ਕਿ ਬਿਮਾਰ ਹੋਈਏ ਤੇ ਉੱਤੇ ਪੈਸੇ ਲੱਗਣ ਫਿਰ।
ਨਹੀਂ, ਤੂੰ ਖਾਂਦੇ ਹੀ ਆ ਲੋਕੀ, ਕਿਹੜਾ ਕਿਤੇ ਇੰਨੇ ਬਿਮਾਰ ਹੋਣ ਡੇ ਆ। ਤੂੰ ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ ਤੂੰ ਮਨਪ੍ਰੀਤ, ਮੇਰੀ ਗੱਲ ਵੱਲ ਧਿਆਨ ਦੇ, ਮੈਂ ਵੀ ਤੈਨੂੰ ਘੜੀ ਮੁੜੀ ਕਹਿੰਦੀ ਚੰਗੀ ਨਹੀਂ ਲੱਗਦੀ।
ਹਾਂ ਹਾਂ ਹਾਂਜੀ ਹਾਂ ਸੁਣੇ, ਹਾਂ ਕੀ ਗੱਲ?
ਹਲੋ ਹਲੋ ਹਲੋ, ਹੈਂਕੀ ਲੈ ਲਓ, ਹੈਂਕੀ ਆਪਣਾ।
ਆ ਲੈ ਖੇਡੋ। ਆ ਦੇਖ, ਆ ਦੇਖ।
ਹਲੋ।
ਤੇ ਕਰਨ ਨੇ ਵੀ ਤੈਨੂੰ ਕਿਹਾ ਸੀ ਤੇ ਤੂੰ ਵੀ ਉਹ ਗੱਲ ਵੱਲ ਧਿਆਨ ਦੇ ਹੁਣ।
ਭਾਬੀ ਕਿਹਾ ਤਾਂ ਹੈਗਾ ਵਾ, ਹੁਣ ਤੁਸੀਂ ਵੇਖੋ ਨੰਨੀ ਜੀ ਜਾਨ ਵਾ, ਕਿੱਥੇ ਮੈਂ ਲੈ ਕੇ ਜਾਊਂਗੀ? ਅਗਲਿਆਂ ਜਾਂਦਿਆਂ ਮੇਰੇ ਸਿਰ ਕਈ ਜ਼ਿੰਮੇਵਾਰੀਆਂ ਪੈ ਜਾਣੀਆਂ, ਉਹਨਾਂ ਦੇ ਘਰ ਦੀਆਂ ਜੁੜ ਜਾਣੀਆਂ ਅਗਲੇ ਦੀਆਂ ਦੀਆਂ, ਤੇ ਮੈਂ ਆਪਣੇ ਬੱਚੇ ਸਾਂਭੂੰਗੀ, ਧੀਆਂ ਆਪਣੀਆਂ ਨੂੰ ਸਾਂਭੂੰਗੀ ਕਿ ਜਾਂ ਮੈਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਿਭਾਊਂਗੀ?
ਮਨਪ੍ਰੀਤ, ਟਾਈਮ ਦੇ ਨਾਲ ਸਾਰਾ ਕੁਝ ਸਹੀ ਹੋ ਜਾਂਦਾ ਵਾ ਤੇ ਅਸੀਂ ਵੀ ਤੇਰੇ ਕਰਕੇ ਡਏ ਆ ਕਹਿਣ ਵੀ ਚੱਲ ਤੇਰਾ ਵੀ ਫਿਊਚਰ ਸਹੀ ਹੋ, ਅੱਗੇ ਇਹਨਾਂ ਦਾ ਵੀ ਸਹੀ ਹੋਊਗਾ।
ਪਰ ਭਾਬੀ ਮੈਨੂੰ ਤਾਂ ਡਰ ਲੱਗਦਾ ਹੀ ਆ। ਨਹੀਂ ਨਹੀਂ ਨਹੀਂ, ਹਾਂ ਹਾਂ ਹਾਂ, ਘੁੰਮੀ ਕਰਨ ਜਾਣਾ।
ਚੱਲ ਕਰਾ ਲਾ ਚੁੱਪ ਫਿਰ, ਮੇਰਾ ਫੋਨ ਆਉਣ ਡਿਆ।
ਹਾਂ, ਆ ਆ ਵੇਖ, ਆ ਵੇਖ ਕਿੰਨਾ ਖੇ।
ਚਲੋ।